ਵਾਲੇ ਐਕਸਲ ਹੋਣ ਜਾਂ ਰੀਅਰ ਐਕਸਲ ਹੋਣ, ਹਨਾ, ਉਹਨਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਆਪਣਾ ਪਾਣੀ ਗਾਰਾ ਪੈ ਕੇ ਬੈਰਿੰਗ ਖਰਾਬ ਹੋਣ ਦੀ। ਲੁਬਰੀਕੇਟ ਨਾਲ ਆਪਣੇ ਬੈਰਿੰਗ ਵਗੈਰਾ, ਬੁਸ਼ ਵਗੈਰਾ ਚੱਲਣੇ ਹੁੰਦੇ ਆ, ਉਹਨਾਂ ਨੂੰ ਸਭ ਤੋਂ ਵੱਧ ਖਰਾਬ ਕਰਦਾ ਤੁਹਾਡਾ ਡਸਟ ਪਾਰਟੀਕਲ। ਸੈਂਟਰ ਦੇ ਵਿੱਚ ਸੀਲ ਨਹੀਂ ਰਹਿੰਦੀ, ਜਦੋਂ ਬੈਰਿੰਗ ਢਿੱਲਾ ਹੋ ਜਾਂਦਾ, ਗਾਂਹ ਪਿਛਾਂਹ ਐਕਸਲ ਬੁੜਕਦਾ ਰਹਿੰਦਾ, ਉਹਦੇ ਨਾਲ ਫਿਰ ਤੁਹਾਡਾ ਪਾਣੀ ਵੜਨ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਇਹ ਵਲੌਗ ਤੁਹਾਡੇ ਲਈ ਇੱਕ ਇਨਫੋਰਮੇਸ਼ਨ ਲੈ ਕੇ ਆਇਆ ਜੋ ਕਿ ਆਪਣਾ ਅੱਜ ਕੱਲ ਸੀਜ਼ਨ ਚੱਲ ਰਿਹਾ ਹੈਗਾ। ਅੱਜ ਕੱਲ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਹੈਗਾ ਆਪਣੇ ਟਰੈਕਟਰਾਂ ਦੇ ਵਿੱਚ ਫਰੰਟ ਵਾਲੇ ਐਕਸਲ ਹੋਣ ਜਾਂ ਰੀਅਰ ਐਕਸਲ ਹੋਣ, ਹਨਾ, ਉਹਨਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਆਪਣਾ ਪਾਣੀ ਗਾਰਾ ਪੈ ਕੇ ਬੈਰਿੰਗ ਖਰਾਬ ਹੋਣ ਦੀ। ਆਓ ਗੱਲਬਾਤ ਕਰਦੇ ਹਾਂ ਉਹ ਬੈਰਿੰਗ ਆਪਣੇ ਕਿਉਂ ਖਰਾਬ ਹੁੰਦੇ ਆ, ਕੀ ਕਾਰਨ ਹੁੰਦਾ, ਕਿਉਂ ਉਹਨਾਂ ਦੇ ਵਿੱਚ ਪਾਣੀ ਆਪਣਾ ਚਲਾ ਜਾਂਦਾ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਜਾਣਕਾਰੀ ਦਿੱਤੀ ਜਾਊਗੀ। ਫੋਰ ਐਗਜ਼ਾਮਪਲ ਲਈ ਆਪਣੇ ਕੋਲ ਇੱਕ ਜੌਂਡੀਅਰ ਖੁੱਲਿਆਗਾ ਬਵੰਜਾ ਜ਼ੀਰੋ ਤਿੰਨ। ਬਾਕੀ ਜੌਂਡੀਅਰ ਦੇ ਸਾਰੇ ਮਾਡਲਾਂ ਦੇ ਵਿੱਚ ਤੁਹਾਨੂੰ ਪਤਾਗਾ ਐਕਸਲਾਂ ਦੇ ਵਿੱਚ ਪਾਣੀ ਚਲਾ ਹੀ ਜਾਂਦਾ, ਹਨਾ। ਕਿਉਂ ਜਾਂਦਾ, ਕਿਵੇਂ ਆਪਾਂ ਨੂੰ ਰੋਕ ਸਕਦੇ ਆ, ਕਿਹੜੀ ਕਿਹੜੀ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਸਾਰਾ ਤੁਹਾਨੂੰ ਐਂਡ ਤੱਕ ਬਣੇ ਰਹੋ, ਸਾਰਾ ਵਲੌਗ ਦੇ ਵਿੱਚ ਦੱਸ ਕੇ ਜਾਵਾਂਗੇ। ਕਿਉਂਕਿ ਤੁਹਾਨੂੰ ਪਤਾਗਾ ਡਸਟ ਪਾਰਟੀਕਲ ਜਿਹੜਾ ਹੁੰਦਾਗਾ ਉਹ ਆਪਣੇ ਟਰੈਕਟਰ ਦਾ, ਆਪਣੇ ਲੋਹੇ ਦਾ ਸਭ ਤੋਂ ਵੱਡਾ ਵੈਰੀ ਹੁੰਦਾਗਾ। ਕਾਰਨ ਕੀ ਆ, ਜਿੱਥੇ ਆਪਣਾ ਲੁਬਰੀਕੇਟ ਨਾਲ ਆਪਣੇ ਬੈਰਿੰਗ ਵਗੈਰਾ, ਬੁਸ਼ ਵਗੈਰਾ ਚੱਲਣੇ ਹੁੰਦੇ ਆ, ਉਹਨਾਂ ਨੂੰ ਸਭ ਤੋਂ ਵੱਧ ਖਰਾਬ ਕਰਦਾ ਤੁਹਾਡਾ ਡਸਟ ਪਾਰਟੀਕਲ, ਚਾਹੇ ਆਪਣਾ ਰੇਤਾ ਮਿੱਟੀ ਜਿਹਨੂੰ ਕਹਿ ਦਈਏ, ਹਨਾ। ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਕੱਦੂ ਦਾ ਸੀਜ਼ਨ ਹੋਣ ਕਾਰਨ ਕਰਕੇ ਇਹ ਪਾਣੀ ਵੜਨਾ ਤਾਂ ਬਹੁਤ ਮਤਲਬ ਨਾਰਮਲ ਗੱਲ ਹੀ ਆ, ਹਨਾ, ਬੈਰਿੰਗਾਂ ਤੇ ਐਕਸਲਾਂ ਦੇ ਵਿੱਚ। ਕਿਉਂਕਿ ਇਹਨੂੰ ਆਪਾਂ ਜਮਾ ਰੋਕ ਨਹੀਂ ਸਕਦੇ, ਸਿਰਫ ਇਹਨੂੰ ਆਪਾਂ ਚਾਲੀ ਤੋਂ ਪੰਜਾਹ ਪਰਸੈਂਟ ਆਪਾਂ ਨੂੰ ਇਹਦਾ ਹੱਲ ਕਰ ਸਕਦੇ ਹੋ ਪਾਣੀ ਨਾ ਪੈਣ ਦਾ। ਕਿਉਂਕਿ ਜਦੋਂ ਟਰੈਕਟਰ ਤੁਸੀਂ ਆਪਣਾ ਕੱਦੂ ਦੇ ਵਿੱਚ ਵਾੜਨਾ ਹੋਵੇ, ਸਭ ਤੋਂ ਪਹਿਲਾਂ ਕੀਤਾ ਜਾਵੇ ਇਹਦੇ ਵਿੱਚ ਸਾਰੇ ਟਰੈਕਟਰ ਨੂੰ ਗਰੀਸ ਨਾਲ ਫੁੱਲ ਭਰ ਦਿੱਤਾ ਜਾਵੇ, ਫਰੰਟ ਚੱਕਿਆਂ ਨੂੰ ਤੇ ਪਿਛਲੇ ਹਿੱਸੇ ਨੂੰ। ਪਹਿਲਾਂ ਤਾਂ ਇਹਦਾ ਹੱਲ ਆਪਾਂ ਇਹ ਕਰ ਸਕਦੇ ਹਾਂ। ਨੰਬਰ ਦੋ ਤੇ ਜਿੰਨੇ ਵੀ ਟਰੈਕਟਰ ਆਪਣੇ, ਚਾਹੇ ਸਿੱਧੇ ਐਕਸਲ ਵਾਲੇ ਹੋਣ ਚਾਹੇ ਇੰਡਕਸ਼ਨ ਸਿਸਟਮ ਵਾਲੇ ਹੋਣ, ਕਰਨਾ ਕੀ ਹੈ, ਤੁਸੀਂ ਆਪਣੇ ਟਰੈਕਟਰ ਦੇ ਥੱਲੇ ਜੈਕ ਲਾ ਲੈਣਾ, ਜੈਕ ਲਾ ਕੇ ਟਾਇਰ ਘੁੰਮਦੇ ਕਰ ਲੈਣੇ ਆ।
ਵੇਖਣਾ ਤੁਸੀਂ ਪਹਿਲਾਂ ਪਿਛਲੇ ਹਿੱਸੇ ਦੇ ਚੱਕਿਆਂ ਦੇ ਵਿੱਚ ਕੋਈ ਪਲੇ ਤਾਂ ਨਹੀਂ ਗਈ, ਦੋਨਾਂ ਪਾਸੇ ਚੈੱਕ ਕਰਨੇ। ਜੇ ਤੁਹਾਡੀ ਐਕਸਲ ਦੇ ਵਿੱਚ ਪਲੇ ਹੋਊਗੀ ਤਾਂ ਵੀ ਤੁਹਾਡਾ ਜਿਹੜਾ ਪਾਣੀ ਆ, ਗਾਰਾ, ਮਿੱਟੀ ਆ ਜਿਹੜਾ ਬੈਰਿੰਗ ਦੇ ਵਿੱਚ ਚਲਾ ਜਾਊਗਾ ਤੇ ਗਾਂਹ ਜਾ ਕੇ ਸੀਐਲ ਵਗੈਰਾ ਦੇ ਵਿੱਚ ਰਲੂਗਾ। ਇਹ ਪਲੇ ਨਹੀਂ ਹੋਣੀ ਚਾਹੀਦੀ। ਜੇ ਤੁਹਾਡੇ ਐਕਸਲ ਦੇ ਵਿੱਚ ਪਲੇ ਆ, ਚਾਹੇ ਫਰੰਟ ਵਾਲਾ ਹੋਵੇ ਚਾਹੇ ਰੀਅਰ ਰੀਅਰ ਵਾਲਾ ਹੋਵੇ, ਰੀਅਰ ਵਾਲਾ, ਠੀਕ ਹੈ, ਇਹਦੇ ਵਿੱਚ ਜੈਕ ਲਾ ਕੇ ਦੇਖਣਾ, ਪਲੇ ਨਹੀਂ ਹੋਣੀ ਚਾਹੀਦੀ। ਜੇ ਪਲੇ ਆ, ਤੁਸੀਂ ਆਪਣੇ ਨੇੜੇ ਦੇ ਮਕੈਨਿਕ ਕੋਲ ਜਾ ਕੇ ਜਾਂ ਤੁਸੀਂ ਆਪ ਉਸ ਨੂੰ ਪਲੇ ਨੂੰ ਖਤਮ ਕਰਨਾ, ਕਿਉਂਕਿ ਜਦੋਂ ਤੁਹਾਡੀ ਪਲੇ ਪੈ ਜਾਂਦੀ ਚੱਕਿਆਂ ਦੇ ਵਿੱਚ, ਹੁੰਦਾ ਕੀ ਆ ਮੈਂ ਤੁਹਾਨੂੰ ਦੱਸਦਾ। ਫੋਰ ਐਗਜ਼ਾਮਪਲ ਦੇ ਲਈ ਫੋਰ ਐਗਜ਼ਾਮਪਲ ਦੇ ਲਈ ਮੰਨ ਲਓ ਆਪਣਾ ਆਹ ਬੈਰਿੰਗ ਨੇ ਚੱਲਣਾ ਇੱਥੇ, ਆਹ ਮੰਨ ਲਓ ਇੱਧਰ ਕਰ, ਇਹਦੇ ਵਿੱਚ ਹੁੰਦਾ ਕੀ ਆ, ਆਹ ਬੈਰਿੰਗ ਨੇ ਆਪਣਾ ਆਹ ਜਗ੍ਹਾ ਤੇ ਇੱਥੇ ਪੈਣਾ, ਕੱਪ ਪੈ ਗਿਆ ਨਾ। ਹੁੰਦਾ ਕੀ ਆ, ਆਪਣਾ ਜਿਹੜਾ ਆਹ ਸਪੇਸਰ, ਜੌਂਡੀਅਰ ਟਰੈਕਟਰ ਦੀ ਗੱਲ ਕਰਦੇ ਆ, ਜੇ ਮੰਨ ਲਓ ਹੁਣ ਆਹ ਬੈਰਿੰਗ ਦੇ ਵਿੱਚ ਐਸ ਲੁੱਟ ਪਲੇ ਪੈ ਗਈ ਤਾਂ ਜਿਹੜੀ ਆਹ ਸੀਲ ਨੇ ਆਪਣੀ ਦੇ ਵਿੱਚ, ਇਹਦੇ ਵਿੱਚ ਪਲੇ ਪੈਣੀ ਆ। ਜਦੋਂ ਜਿੱਧਰਲੀ ਸਾਈਡ ਐਕਸਲ ਦਾ ਦਾਬ ਆਈ, ਉਧਰਲੀ ਸਾਈਡ ਉੱਤੋਂ ਦੀ ਪਾਣੀ ਪੈ ਜਾਣਾ ਹੁੰਦਾਗਾ, ਕਿਉਂਕਿ ਪਲੇ ਨਾਲ ਆਪਣਾ ਤਾਂ ਪਾਣੀ ਪੈਂਦਾ ਤਾਂ ਕਿਉਂਕਿ ਸੀਲ ਦਾ ਜਿਹੜਾ ਬੈਲੈਂਸ ਆ ਆਊਟ ਹੋ ਜਾਂਦਾ, ਪ੍ਰੋਪਰ ਸੈਂਟਰ ਦੇ ਵਿੱਚ ਸੀਲ ਨਹੀਂ ਰਹਿੰਦੀ। ਜਦੋਂ ਬੈਰਿੰਗ ਢਿੱਲਾ ਹੋ ਜਾਂਦਾ, ਗਾਂਹ ਪਿਛਾਂਹ ਐਕਸਲ ਬੁੜਕਦਾ ਰਹਿੰਦਾ, ਉਹਦੇ ਨਾਲ ਫਿਰ ਤੁਹਾਡਾ ਪਾਣੀ ਵੜਨ ਦੀ ਸੰਭਾਵਨਾ ਐਕਸਲ ਦੇ ਵਿੱਚ ਹਨਾ। ਇਸੇ ਤਰ੍ਹਾਂ ਹੀ ਤੁਹਾਡਾ ਜਦੋਂ ਮੰਨ ਲਓ ਪਾਣੀ ਪੈ ਗਿਆ ਜਾਂ ਬੈਰਿੰਗ ਟੁੱਟ ਗਿਆ, ਉਸ ਤੋਂ ਬਾਅਦ ਤੁਹਾਡਾ ਚੈੱਕ ਕਰਨ ਦਾ ਫਰਜ਼ ਬਣਦਾ। ਇੱਕ ਤਾਂ ਤੁਹਾਡੀ ਐਕਸਲ ਕਿੱਥੇ ਆ, ਆਹ ਵਾਲੀ ਸੀਟ ਨਹੀਂ ਕੱਟੀ ਹੋਣੀ ਚਾਹੀਦੀ ਬੈਰਿੰਗ ਵਾਲੀ। ਕਈ ਵਾਰੀ ਹੁੰਦਾ ਕੀ ਆ, ਤੁਸੀਂ ਸੀਲ ਨਵੀਂ ਪਾ ਦਿੰਦੇ ਹੋ, ਬੁਸ਼ ਨਵਾਂ ਪਾ ਦਿੰਦੇ ਹੋ, ਬੈਰਿੰਗ ਇੱਥੇ ਪਲੇ ਸ਼ੋ ਕਰਦਾ ਹੁੰਦਾ, ਮਤਲਬ ਪਲੇ ਬੈਰਿੰਗ ਉਹੀ ਰੈਲਾ ਚੜ ਜਾਂਦਾ। ਜੇ ਰੈਲਾ ਚੜ ਜਾਂਦਾ ਬੈਰਿੰਗ ਤਾਂ ਤੁਸੀਂ ਉਸ ਨੂੰ ਟਾਈਟ ਕਰਾਓ। ਜੇ ਉਹ ਰੈਲਾ ਚੜੂਗਾ ਫਿਰ ਹੀ ਚੜੂਗਾ, ਤਾਂ ਤਾਂ ਵੀ ਤੁਹਾਡਾ ਐਕਸਲ ਦੇ ਵਿੱਚ ਪਾਣੀ ਪੈਣ ਪੈਣ ਦੀ ਬਹੁਤ ਸੰਭਾਵਨਾ, ਕਿਉਂਕਿ ਉਹਦੇ ਨਾਲ ਵੀ ਪਲੇ ਸ਼ੋ ਕਰੂਗਾ ਟਰੈਕਟਰ ਤੁਹਾਡਾ ਹਨਾ। ਜਿੰਨਾ ਟਰੈਕਟਰਾਂ ਦੇ ਵਿੱਚ ਸੀਲ ਇਦਾਂ ਦੀ ਨਹੀਂ ਪੈਂਦੀ, ਜਿਵੇਂ ਸੋਨਾਲੀਕਾ ਸਵਰਾਜ ਹੋ ਗਿਆ, ਉਨਾਹਠ ਗਿਆਰਾਂ ਹੋ ਗਿਆ, ਸਾਰੇ ਜਿਨ੍ਹਾਂ ਦੇ ਵਿੱਚ ਸਿੱਧੇ ਐਕਸਲ ਆ, ਜਿਨ੍ਹਾਂ ਦੇ ਵਿੱਚ ਘੁੰਮਣ ਵਾਲੀ ਸੀਲ ਨਹੀਂ ਆਉਂਦੀ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਹੜੀਆਂ ਸੀਟਾਂ ਐਕਸਲ ਦੀਆਂ ਕੱਟੀਆਂ ਜਾਂਦੀਆਂ ਆਪਣੀਆਂ ਆਹ ਸੀਲ ਵਾਲੀ ਜਗ੍ਹਾ ਤੇ, ਸੀਲ ਵਾਲਾ ਥਾਂ ਵੀ ਕੱਟਿਆ ਜਾਂਦਾ। ਤਾਂ ਤੁਸੀਂ ਜਦੋਂ ਐਕਸਲ ਖੋਲੋ ਤਾਂ ਉਹਨਾਂ ਦੀਆਂ ਸੀਟਾਂ ਪ੍ਰੋਪਰ ਢੰਗ ਨਾਲ ਬਣਵਾਇਆ ਕਰੋ, ਤਾਂ ਜੋ ਤੁਹਾਡਾ ਪਾਣੀ ਐਕਸਲ ਦੇ ਬੈਰਿੰਗ ਦੇ ਅੰਦਰ ਵਿੱਚ ਨਾ ਜਾਵੇ। ਠੀਕ ਹੈ ਜੀ, ਇਹ ਤਾਂ ਸੀ ਮਗਰਲੇ ਚੱਕਿਆਂ ਦਾ ਸਿਸਟਮ। ਹੁਣ ਗੱਲ ਕਰ ਲਿਆ ਅਗਲੇ ਚੱਕਿਆਂ ਦਾ ਸਿਸਟਮ। ਅਗਲੇ ਚੱਕਿਆਂ ਦਾ ਦਿਖਾਓ, ਆਓ। ਇੱਕ ਅਗਲੇ ਚੱਕਿਆਂ ਦੇ ਵਿੱਚ ਤੁਸੀਂ ਰੋਕਥਾਮ ਕਰ ਸਕਦੇ ਹੋ, ਜਾਂ ਤਾਂ ਆਪਣੇ ਟਿਊਬ ਵਗੈਰਾ ਲੈ ਕੇ ਜਿਹੜੀ ਮਗਰਲੇ ਟਾਇਰਾਂ ਵਾਲੀ ਟਿਊਬ ਹੁੰਦੀ ਉਹਨੂੰ ਚੰਗੀ ਤਰ੍ਹਾਂ ਵਲਿਆ ਜਾਵੇ ਆਪਣੇ ਆਹ ਹੱਬ ਵਾਲੀ ਜਗ੍ਹਾ ਤੇ, ਠੀਕ ਹੈ, ਤਾਂ ਜੋ ਤੁਹਾਡਾ ਪਾਣੀ ਜਿਹੜਾ ਐਕਸਲ ਦੇ ਵਿੱਚ, ਫਰੰਟ ਐਕਸਲ ਦੇ ਵਿੱਚ ਐਂਟਰ ਨਾ ਹੋਵੇ। ਨੰਬਰ ਦੋ ਤੇ ਜੇ ਤੁਸੀਂ ਕੱਦੂ ਕਰਦੇ ਹੋ ਤਾਂ ਤੁਹਾਡੇ ਇੱਥੇ ਇੱਕ ਪਲੇਟ ਲੱਗੀ ਹੋਣੀ ਚਾਹੀਦੀ ਹੈ ਬਣਵਾ ਕੇ, ਤਾਂ ਜੋ ਜਿਹੜਾ ਗਾਰਾ ਵੱਢ ਵੱਢ ਕੇ ਆਪਣਾ ਥੱਲੇ ਡਿੱਗਿਆ ਜਾਵੇ ਹਨਾ। ਬਾਕੀ ਇਧਰਲੇ ਪਾਸੇ ਕੱਪ ਦੇ ਵਿੱਚ ਵੀ ਤੁਹਾਡਾ ਜੈਨ ਪ੍ਰੋਪਰ ਢੰਗ ਨਾਲ ਲੱਗਿਆ ਹੋਣਾ ਚਾਹੀਦਾ, ਤਾਂ ਜੋ ਜਿਹੜਾ ਪਾਣੀ ਹੈ ਤੁਹਾਡਾ ਅੰਦਰ ਨਾ ਐਂਟਰ ਹੋਵੇ ਹਨਾ।
ਕਿਉਂਕਿ ਪਾਣੀ ਤੇ ਗਾਰੇ ਦੇ ਨਾਲ ਤੁਹਾਡੇ ਬੈਰਿੰਗ ਬਹੁਤ ਜ਼ਿਆਦਾ ਟੁੱਟਦੇ ਆ, ਹਨਾ। ਇੱਕ ਤੁਹਾਡਾ ਹਿੱਸੇ ਦਾ ਕੰਮ ਨਾ ਹੁੰਦਾ ਹੋਵੇ ਮੂਹਰਲੇ ਸਪੈਂਡਲਾਂ ਦਾ ਜਾਂ ਬੈਰਿੰਗ ਸੀਟਾਂ ਦਾ, ਜਿਵੇਂ ਤੁਹਾਨੂੰ ਮਗਰਲੇ ਚੱਕਿਆਂ ਦੀ ਗੱਲ ਕੀਤੀ, ਕੋਈ ਸੀਟ ਨਹੀਂ ਕੱਟੀ ਹੋਣੀ ਚਾਹੀਦੀ, ਕੋਈ ਸੀਲ ਵਾਲਾ ਸਾਈਜ਼ ਨਹੀਂ ਡਾਊਨ ਹੋਣਾ ਚਾਹੀਦਾ। ਜੇ ਉਹ ਤੁਹਾਡਾ ਸਾਈਜ਼ ਵਗੈਰਾ ਬਿਲਕੁਲ ਪ੍ਰੋਪਰ ਢੰਗ ਨਾਲ ਸੀਲ ਵਗੈਰਾ ਪ੍ਰੋਪਰ ਆਪਣੀ ਹੱਬ ਦੇ ਵਿੱਚ ਬੈਠਦੀ ਆ, ਤਾਂ ਤੁਹਾਡਾ ਮਤਲਬ ਹੀ ਨਹੀਂ ਐਕਸਲਾਂ ਦੇ ਵਿੱਚ ਪਾਣੀ ਚਲਾ ਜਾਵੇ, ਹਨਾ। ਕਹਿਣ ਦਾ ਮਤਲਬ ਜੇ ਤੁਹਾਡੇ ਐਕਸਲਾਂ ਦੇ ਵਿੱਚ ਪਲੇ ਹੋਊਗੀ ਤਾਂ ਤੁਹਾਡਾ ਪਾਣੀ ਪਊ ਪਊਗਾ ਹੀ ਐਕਸਲਾਂ ਦੇ ਵਿੱਚ, ਕਿਉਂਕਿ ਇਹ ਤੁਹਾਡਾ ਚੈਕਿੰਗ ਕਰਨ ਦਾ ਫਰਜ਼ ਬਣਦਾ। ਤੁਸੀਂ ਜਦੋਂ ਆਪਣੇ ਕੱਦੂ ਕਰਦੇ ਹੋ, ਜਦੋਂ ਝੋਨੇ ਦੇ ਵਿੱਚ ਕੱਦੂ, ਤੁਸੀਂ ਝੋਨਾ ਲਾਉਣ ਲਈ ਕੱਦੂ ਕਰਦੇ ਹੋ, ਤੁਹਾਨੂੰ ਇਹ ਬਹੁਤ ਜ਼ਰੂਰੀ ਕੰਮ ਆ ਤੁਹਾਡਾ ਚੈਕਿੰਗ ਕਰਨਾ, ਠੀਕ ਹੈ ਜੀ। ਹਾਂ, ਜੇ ਮੰਨ ਲਓ ਤੁਸੀਂ ਚੈੱਕ ਆ ਪ੍ਰੋਪਰ ਗਰੀਸ ਭਰਤਾ ਐਕਸਲਾਂ ਦੇ ਵਿੱਚ, ਪ੍ਰੋਪਰ ਐਨ ਓਕੇ ਕੰਮ ਕਰਤਾ, ਫਿਰ ਕੀ ਕਰਿਆ ਕਰੋ, ਜਿਵੇਂ ਮੰਨ ਲਓ ਤੁਸੀਂ ਸਵੇਰ ਟਰੈਕਟਰ ਨੂੰ ਕੱਦੂ ਦੇ ਵਿੱਚ ਵਾੜਾ, ਸ਼ਾਮ ਨੂੰ ਇਹਨੂੰ ਵਾਸ਼ ਕਰ ਦਿਆ ਕਰੋ। ਵਾਸ਼ ਕਰਨ ਦੇ ਨਾਲ ਹੁੰਦਾ ਕੀ ਹੈ, ਤੁਹਾਡੇ ਜਿਹੜੇ ਜਦੋਂ ਤੁਸੀਂ ਕੱਦੂ ਕਰਕੇ ਬਾਹਰ ਕੱਢ ਲਿਆ ਉਦੋਂ ਇਹਨੂੰ ਸਾਫ਼ ਕਰ ਦਿਆ ਕਰੋ, ਤਾਂ ਜੋ ਜਿਹੜਾ ਪਾਣੀ ਹੈ ਜਿਹੜਾ ਤੇ ਰੇਤਾ ਗਾ ਸਾਰਾ ਸਾਰਾ ਸਾਈਡ ਤੇ ਚਲਾ ਜਾਵੇ, ਤਾਂ ਜੋ ਜਦੋਂ ਦੁਬਾਰਾ ਤੁਸੀਂ ਕੱਦੂ ਦੇ ਵਿੱਚ ਵਾੜੋ ਤਾਂ ਉਹ ਰੇਤਾ ਜਿਹੜਾ ਤੁਹਾਡਾ ਜੰਮਿਆ ਹੁੰਦਾ ਉਹੀ ਅਗਲੀ ਸਾਈਡ ਚਲਾ ਜਾਂਦਾ, ਹਨਾ। ਕਿਉਂਕਿ ਇਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਇਹ ਆਮ ਜਿਹੀ ਹੀ ਪ੍ਰੋਬਲਮ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਬਾਕੀ ਇਹਦੇ ਨਾਲ ਕਈ ਪਾਰਟ ਖਰਾਬ ਹੋ ਜਾਂਦੇ ਆ, ਜਿਵੇਂ ਤੁਹਾਡਾ ਕਲੱਚ ਦੇ ਵਿੱਚ ਵੀ ਪਾਣੀ ਚਲਾ ਜਾਂਦਾ, ਹਨਾ, ਸੈਲਫ ਅਲਟਰਨੇਟਰ 'ਚ ਵੀ ਚਲਾ ਜਾਂਦਾ। ਉਹਦੇ ਤੇ ਕਿਸੇ ਦਿਨ ਫਿਰ ਵੀਡੀਓ ਬਣਾਵਾਂਗੇ। ਅੱਜ ਤੁਹਾਨੂੰ ਐਕਸਲਾਂ ਬਾਰੇ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ। ਸਿੱਧੇ ਸ਼ਬਦਾਂ ਦੇ ਵਿੱਚ ਕਹਿਣ ਦਾ ਮਤਲਬ ਸੱਜਣੋ, ਟਰੈਕਟਰ ਨੇ ਆਪਣੇ ਆਪ ਤੁਹਾਨੂੰ ਬੋਲ ਕੇ ਨਹੀਂ ਦੱਸਣਾ ਹੁੰਦਾ, ਹਨਾ, ਉਹਨੂੰ ਤੁਹਾਨੂੰ ਸਾਂਭ ਸੰਭਾਲ ਤੁਹਾਡਾ ਫਰਜ਼ ਬਣਦਾ, ਹਨਾ, ਵੀ ਉਹਦੀ ਕਿਵੇਂ ਕੀਤੀ ਜਾਵੇ, ਹਨਾ। ਤੇ ਚਲੋ ਬਾਕੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਮਿਲਾਂਗੇ ਤੁਹਾਡੇ ਨਾਲ ਹੁਣ ਹੋਰ ਨਵੀਂ ਵੀਡੀਓ ਦੇ ਵਿੱਚ ਅਗਲੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।